ਬਾਈ ਜੀ, ਤੁਹਾਡਾ ਨਾਮ?
ਗੋਪਾਲ ਹੈ ਜੀ।
ਗੋਪਾਲ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਵੀ ਦੁਕਾਨ ਤੇ ਪਤਾ ਲੱਗਿਆ ਪਿਛਲੇ ਦਿਨੀ ਚੋਰੀ ਹੋਈ ਸੀਗੀ।
ਹਾਂਜੀ, ਹਾਂਜੀ, ਹੋਈ ਆ, ਰਾਤ ਹੀ ਹੋਈ ਹੈ ਜੀ।
ਰਾਤ ਹੋਈ ਹੈ ਉੱਥੇ ਵੀ?
ਹਾਂਜੀ।
ਕੀ ਕੀ ਸਮਾਨ ਲੈ ਗਏ?
ਇੱਕ ਤਾਂ LED ਲੈ ਗਏ ਜੀ, DVR ਲੈ ਗਏ ਤੇ 20,000 ਰੁਪਏ ਗੱਲੇ ਸੀ, ਉਹ ਲੈ ਗਏ।
ਇਹ ਸਨ ਗੋਪਾਲ ਜੀ, ਜਿਨ੍ਹਾਂ ਨੇ ਦੱਸਿਆ ਕਿ ਵੀ ਸਾਡੇ ਵੀ ਬੀਤੀ ਰਾਤ ਚੋਰੀ ਹੋਈ ਹੈ। ਕੁਝ ਕੈਸ਼ ਤੇ LED ਵਗੈਰਾ ਹੋਰ ਕੀਮਤੀ ਸਮਾਨ ਸੀਗਾ, ਉਹ ਵੀ ਦੇਖ ਰਹੇ ਨੇ ਕੀ ਕੀ ਸਮਾਨ ਚੋਰੀ ਹੋਇਆ ਹੈ। ਇਹਨਾਂ ਦੀ ਵੀ ਦੁਕਾਨ ਤੇ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ ਵੀਡੀਓ ਬਣਾ ਕੇ ਦੱਸਦੇ ਹਾਂ ਕਿ ਵੀ ਇੱਧਰ ਵੀ ਗੌਰ ਕੀਤੀ ਜਾਵੇ ਤੇ ਭਵਾਨੀਗੜ੍ਹ ਰੋਡ ਤੇ ਪੁਲਿਸ ਦੀ ਗਸ਼ਤ ਵਜਾਈ ਜਾਵੇ, ਤਾਂ ਜੋ ਇੱਥੇ ਕੋਈ ਚੋਰੀ ਦੀਆਂ ਵਾਰਦਾਤਾਂ ਨਾ ਵਾਪਰ ਸਕਣ। ਖੜੇ ਆ ਮਹਾਲਕਸ਼ਮੀ ਸ਼ਟਰਿੰਗ ਦੀ ਸ਼ੋਪ ਤੇ, ਜਿੱਥੇ ਉਹਨਾਂ ਨੇ ਦੱਸਿਆ ਕਿ ਸਾਡੇ ਦੁਕਾਨ ਤੇ ਰਾਤ ਇੱਥੇ ਵੀ ਚੋਰੀ ਹੋਈ ਹੈ। ਤੁਸੀਂ ਦੇਖ ਰਹੇ ਹੋ ਦਫ਼ਤਰ ਦਾ ਸਾਰਾ ਪੱਟਿਆ ਹੋਇਆ ਸਮਾਨ ਤੇ ਚੋਰਾਂ ਵੱਲੋਂ ਜੋ ਸਮਾਨ ਤੋਂ ਦਰਵਾਜ਼ੇ ਕੁੰਡੇ ਤੋੜਨ ਲਈ ਸੱਬਲ ਵੀ ਇੱਥੇ ਭੁੱਲ ਗਏ ਸਨ। ਬਾਕੀ ਗੱਲ ਕਰਦੇ ਹਾਂ ਗੋਪਾਲ ਜੀ ਨਾਲ ਤੇ ਕੀ ਕੀ ਸਮਾਨ ਲੈ ਕੇ ਗਏ ਹਨ ਤੇ ਇੱਥੇ ਵੀ ਇਹਨਾਂ ਦੀ ਦੁਕਾਨ ਦੇ ਉੱਤੇ ਜਿਹੜਾ DVR ਸੀ, DVR box ਵੀ ਲੈ ਗਏ ਨੇ।
ਦੀਆਂ ਟੂਲ ਕਿੱਟਾਂ ਲੈ ਗਏ ਜੀ, ਦਸ਼ਮੇਸ਼ ਦੀਆਂ ਜੀ।
ਆਹ ਸਾਰੇ ਟੂਲ ਕਿੱਟਾਂ ਲੈ ਗਏ।
ਉਹ ਪਈਆਂ ਜੀ ਟੂਲ ਕਿੱਟਾਂ ਜੀ ਸਾਰੀਆਂ।
50,000 ਰੁਪਏ ਕੈਸ਼।
ਅਸੀਂ ਹੁਣ ਆਏ ਸੀਗੇ, 50,000 ਰੁਪਏ ਕੈਸ਼ ਲੈ ਗਏ ਚੱਕ ਕੇ ਜੀ ਉਰੋਂ।
50,000 ਨਗਦ ਸੀਗਾ ਤੇ ਬਾਕੀ ਟੂਲ ਕਿੱਟਾਂ ਲੈ ਗਏ ਤੁਹਾਡੀਆਂ।
ਟੂਲ ਕਿੱਟਾਂ ਲੈ ਗਏ ਜੀ।
ਬਾਕੀ ਹੋਰ ਸਮਾਨ ਦਾ ਪਤਾ ਨਹੀਂ।
ਬਾਕੀ ਹੋਰ ਸਮਾਨ LED ਲੈ ਗਏ ਜੀ।
LED ਦੇ ਸਾਰੀ ਖੋਲਿਆ ਹੀ ਨਹੀਂ।
ਤੁਸੀਂ ਦੇਖ ਰਹੇ ਹੋ LED ਤੇ ਟੂਲ ਕਿੱਟਾਂ ਦੱਸਿਆ ਤੇ 50,000 ਕੈਸ਼ ਵੀ ਸੀਗਾ ਜੋ ਚੋਰੀ ਹੋਇਆ ਹੈ। ਤੇ ਕਿਤੇ ਨਾ ਕਿਤੇ ਜਾ ਕੇ ਹਰੇਕ ਦੁਕਾਨਦਾਰ ਇਹੋ ਹੀ ਗੱਲ ਕਹਿੰਦਾ ਕਿ ਵੀ ਕੋਈ PCR ਦੀ ਗਸ਼ਤ ਨਹੀਂ, ਪੁਲਿਸ ਪ੍ਰਸ਼ਾਸਨ ਇਸ ਵੱਲ ਕੋਈ ਗੌਰ ਨਹੀਂ ਕਰ ਰਿਹਾ। ਲੋਕ ਸਹਿਮ ਦੇ ਮਾਹੌਲ ਦੇ ਵਿੱਚ ਹਾਂ, ਆਏ ਦਿਨ ਚੋਰੀ ਦੀਆਂ ਜਿਵੇਂ ਵਾਰਦਾਤਾਂ ਵਾਪਰ ਰਹੀਆਂ ਹਨ, ਕਿਸ ਤਰ੍ਹਾਂ ਇਹ ਆਪਣਾ ਕਾਰੋਬਾਰ ਚਲਾਣਗੇ? ਫਿਰ ਗੱਲ ਇੱਥੇ ਉਹੀ ਆਂਦੀ ਹੈ ਕਿ ਸਵੇਰੇ ਆਪਣਾ ਜਦੋਂ ਦੁਕਾਨਾਂ ਦੇ ਦਫ਼ਤਰ ਬੰਦ ਕਰਕੇ ਜਾਂਦੇ ਹਨ ਤੇ ਆ ਕੇ ਦੇਖਦੇ ਹਨ ਤੇ ਉਹਨਾਂ ਦੇ ਕਈ ਕੀਮਤੀ ਸਮਾਨ ਚੋਰੀ ਹਨ। ਤੇ ਹੋਰ ਵੀ ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਸਮਾਨ ਚੋਰੀ ਹੋਇਆ ਹੈ।
ਝੁੰਡੇ ਪਏ ਜੀ ਸਾਰੇ
ਤੇ ਇੱਥੇ ਟੂਲ ਕਿੱਟਾਂ ਸਨ, ਉਹ ਵੀ ਗਾਇਬ ਹਨ। ਤੇ ਭਰਾ ਨਾਲ ਗੱਲ ਕਰਦੇ ਹਾਂ, ਹੋਰ ਕੀ ਕੀ ਸਮਾਨ ਸੀਗਾ?
ਉਹ ਪਤਾ ਨਹੀਂ ਜੀ, ਬਾਕੀ ਪਲੇਟਾਂ ਪਲੂਟਾਂ ਲੈ ਗਏ ਨੇ।
ਛਾਨਬੀਨ ਕਰਾਂਗੇ, 2-3 ਘੰਟੇ ਤੱਕ ਫੇਰ ਦੱਸਾਂਗੇ ਜੀ। ਛਾਨਬੀਨ ਕਰਕੇ 2-3 ਘੰਟੇ ਤੱਕ ਫੇਰ ਦੱਸਾਂਗੇ ਸਾਰਾ ਸਮਾਨ ਸਾਡਾ ਕੀ ਕੀ।
ਕਿ ਵੀ ਹਾਲੇ ਦੇਖ ਰਹੇ ਹੋ ਕਿ ਵੀ ਜੋ ਜੋ ਤੁਹਾਨੂੰ ਸਮਾਨ ਕਾਫੀ ਹੈ ਕਿ ਵੀ ਜਿਹੜਾ ਚੋਰੀ ਹੋਇਆ।
ਪਿੱਛੇ ਤਾਲਾ ਤੋੜ ਕੇ ਗਏ ਨੇ ਜੀ।
ਕੈਮਰੇ ਪੱਟ ਗਏ ਜੀ।
ਕੈਮਰੇ ਪੱਟ ਗਏ।
ਤੇ ਦੱਸ ਰਹੇ ਨੇ ਕਿ ਵੀ ਇੱਥੇ ਮੋਟਰ ਲੱਗੀ ਹੋਈ ਸੀ, ਮੋਟਰ ਵੀ ਗਾਇਬ ਹੈ ਤੇ ਹੋਰ ਕਈ ਕੀਮਤੀ ਸਮਾਨ ਨੇ ਜਿਹੜੇ ਕਿ ਵੀ ਹੌਲੀ ਹੌਲੀ ਨਜ਼ਰ ਆ ਰਿਹਾ ਉਹ ਜਿਵੇਂ ਜਿਵੇਂ ਦਿਨ ਚੜ੍ਹ ਰਿਹਾ ਹੈ। ਇੱਥੇ ਵੀ ਤਾਲਾ ਤੋੜ ਕੇ ਸ਼ਟਰ
ਨਟ ਲੱਗੇ, ਨਟ ਵੀ ਖੋਲ ਕੇ ਤਾਲਾ ਵੀ ਤੋੜ ਗਏ।
ਗੋਪਾਲ ਨੇ ਦੱਸਿਆ ਕਿ ਵੀ ਇੱਥੇ ਜਿਹੜੇ ਉਹ ਸ਼ਟਰ ਦੇ ਨਾਲ ਨਟ ਲੱਗੇ ਹੋਏ ਸਨ, ਉਹ ਵੀ ਤੋੜ ਕੇ ਸਿੱਟ ਕੇ ਆਪਣਾ ਇਹਦੇ ਚੋਂ ਕੀਮਤੀ ਸਮਾਨ ਲੈ ਗਏ ਨੇ, ਟੂਲ ਕਿੱਟਾਂ, ਕੈਸ਼।
ਲੌਕ ਵੀ ਲੱਗਿਆ ਹੋਇਆ ਜੀ।
Welding set.
ਇੱਕ ਦੱਸ ਰਹੇ ਨੇ ਕਿ ਵੈਲਡਿੰਗ ਸੈੱਟ ਵੀ ਸੀ, ਉਹ ਵੀ ਚੋਰੀ ਹੋ ਚੁੱਕਿਆ। ਯਾਨੀ ਕੁੱਲ ਮਿਲਾ ਕੇ ਉਹਨਾਂ ਦਾ ਲੱਖਾਂ ਰੁਪਏ ਦਾ ਸਮਾਨ ਚੋਰੀ ਹੋਇਆ ਹੈ। ਕਿਵੇਂ ਦੁਕਾਨਦਾਰ ਇਸ ਦੀ ਭਰਪਾਈ ਕਰਨਗੇ ਤੇ ਕਿਵੇਂ ਆਪਣਾ ਉਹ ਕਾਰੋਬਾਰ ਚਲਾਣਗੇ, ਇਹ ਤਾਂ ਹੁਣ ਜਿਵੇਂ ਜਿਵੇਂ ਦਿਨ ਚੜ੍ਹ ਰਿਹਾ ਤੇ ਉਹਨਾਂ ਦੇ ਮੁਲਾਜ਼ਮ ਵੀ ਤੇ ਉਹਨਾਂ ਦੇ ਘਰ ਦੇ ਆਪਣੇ ਜੀ ਆ ਕੇ ਦੱਸ ਰਹੇ ਨੇ ਕਿ ਹੌਲੀ ਦੇਖ ਰਹੇ ਨੇ ਕੀ ਕੀ ਸਮਾਨ ਚੋਰੀ ਹੋਇਆ ਹੈ।
ਬਹੁਤ ਪਲੇਟਾਂ ਪਈਆਂ ਵੀਰੇ।
ਉਹਨਾਂ ਦੱਸਿਆ ਕਿ ਵੀ ਜੋ ਲੈਂਟਰ ਦੇ ਥੱਲੇ ਪਲੇਟਾਂ ਲਾਈ ਜਾਂਦੇ ਨੇ, ਉਹ ਵੀ ਭਾਰੀ ਗਿਣਤੀ ਦੇ ਵਿੱਚ ਪਲੇਟਾਂ ਗਾਇਬ ਹਨ ਤੇ ਕਿਵੇਂ ਉਹ ਭਰਪਾਈ ਕਰਨਗੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਤੇ ਕਿਵੇਂ ਕਾਰੋਬਾਰ ਚਲਾਇਆ ਜਾਵੇ। ਹਰ ਕੋਈ ਇਹੋ ਬਸ ਡਰ ਔਰ ਸਹਿਮ ਦੇ ਮਾਹੌਲ ਦੇ ਵਿੱਚ ਹਨ ਦੁਕਾਨਦਾਰ।
ਉਹ ਪੱਟ ਗਏ ਕੈਮਰੇ, ਇੱਕ ਉਹ ਪੱਟ ਗਏ ਜੀ।
ਦੱਸਿਆ ਕਿ ਜੋ ਉੱਪਰ ਕੈਮਰੇ ਲੱਗੇ ਹਨ, ਕੈਮਰੇ ਵੀ ਲੈ ਗਏ ਹਨ ਤੇ ਡੀਵੀਆਰ ਬਾਕਸ ਸਨ, ਉਹ ਡੀਵੀਆਰ ਬਾਕਸ ਵੀ ਗਾਇਬ ਹਨ।
ਉਹ ਕੈਮਰਾ ਘੁਮਾ ਗਏ ਅੰਦਰਲੇ ਪਾਸੇ ਜੀ, ਉਹ ਘੁਮਾ ਗਏ।
ਜਿਹੜੇ ਕੈਮਰੇ ਦੇ ਵਿੱਚ ਕਵਰੇਜ ਹੋਣੀ ਸੀ, ਉਹ ਕੈਮਰਾ ਵੀ ਉਹ ਮੋੜ ਕੇ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਹੈ ਮੁੜਿਆ ਹੋਇਆ ਕੈਮਰਾ। ਗੋਪਾਲ ਸ਼ਟਰਿੰਗ ਦੀ ਦੁਕਾਨ ਤੇ ਖੜੇ ਹਾਂ, ਜਿੱਥੇ ਕਿ ਵੀ ਚੋਰੀ ਦੀ ਵਾਰਦਾਤ ਵਾਪਰੀ ਹੈ ਤੇ ਲੱਖਾਂ ਰੁਪਏ ਦਾ ਸਮਾਨ ਚੋਰੀ ਹੋਇਆ ਹੈ ਤੇ ਹਰ ਦੁਕਾਨਦਾਰ ਡਰ ਅਤੇ ਸਹਿਮ ਦੇ ਮਾਹੌਲ ਵਿੱਚ ਹੈ। ਜ਼ਿਆਦਾਤਰ ਚੋਰੀਆਂ ਹੀ ਇੱਥੇ ਅੱਜ ਕੱਲ੍ਹ ਭਵਾਨੀਗੜ੍ਹ ਤੇ ਸਹਿਜਪੁਰਾ ਰੋਡ ਤੇ ਹੀ ਹੋ ਰਹੀਆਂ ਹਨ। ਕਿਵੇਂ ਦੁਕਾਨਦਾਰ ਆਪਣੇ ਕਾਰੋਬਾਰ ਚਲਾਉਣਗੇ? ਪਹਿਲਾਂ ਉਹਨਾਂ ਨੂੰ ਇਹੀ ਡਰ ਸਤਾ ਰਿਹਾ ਹੈ ਕਿ ਵੀ ਕਿਵੇਂ ਅਸੀਂ ਕਾਰੋਬਾਰ ਕਰੀਏ ਤੇ ਕੀ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰੀਏ।